ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਸ਼ਹਿਰ ਦੇ ਵਿੱਚ ਅੱਜ ਵਿਸਾਖੀ ਨੂੰ ਲੈ ਕੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਬਹੁਤ ਵੱਡਾ ਨਗਰ ਕੀਰਤਨ ਜੋ ਉਲੀਕਿਆ ਗਿਆ ਹੈ ਗੁਰਦੁਆਰਾ ਸਾਹਿਬ ਤੋਂ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਇਹ ਵੱਖ-ਵੱਖ ਰੂਟ ਤੋਂ ਹੁੰਦਾ ਹੋਇਆ ਨਗਰ ਕੀਰਤਨ ਜਿਹੜਾ ਆ ਅਗਾਂਹ ਵੱਧ ਰਿਹਾ ਆ।
ਕੋਈ ਨੀ, ਕੋਈ ਡਰੋ ਨਾ, ਡਰੋ ਨਾ। ਤੁਰੀਏ, ਤੁਰੀਏ, ਨਾਲ ਨਾਲ ਤੁਰੀ ਚਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਖਾਲਸੇ ਪੰਥ ਦਾ ਖਾਲਸਾ ਦਿਵਸ ਹੈ ਅਤੇ ਸਾਰੇ ਹੀ ਸਮੂਹ ਗੁਰੂ ਨਾਨਕ ਨਾਮ ਲੇਵਾ ਅਤੇ ਸਾਰੀ ਹੀ ਸੰਗਤਾਂ ਨੂੰ, ਠੀਕ ਆ ਜੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਅਤੇ ਮਿਸ਼ਨ ਸ਼ਹੀਦਾਂ ਸੈਨਾ ਦਲ ਹਰੀਆਂ ਵੇਲਾਂ ਵੱਲੋਂ ਜੋ ਇਤਿਹਾਸਕ ਸਥਾਨ ਛੇਵੀਂ ਪਾਤਸ਼ਾਹੀ ਗੁਰਦੁਆਰਾ ਛੇਵੀਂ ਪਾਤਸ਼ਾਹ ਤੋਂ ਇਹ ਨਗਰ ਕੀਰਤਨ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਕੱਢਿਆ ਜਾ ਰਿਹਾ ਹੈ ਅਤੇ ਗੁਰੂ ਖਾਲਸੇ ਪੰਥ ਦੇ ਨਿਹੰਗ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਆਪਣੇ ਜਾਹੋ ਜਲਾਲ ਕਰਤੱਵ ਜੋ ਪੁਰਾਤਨ ਰਵਾਇਤਾਂ ਦੇ ਨਾਲ ਜਿਸ ਤਰ੍ਹਾਂ ਮਹੱਲਾ ਕੱਢਿਆ ਜਾਂਦਾ ਸੀਗਾ, ਐਦਾਂ ਹੀ ਇਤਿਹਾਸਕ ਸਥਾਨ ਛੇਵੀਂ ਪਾਤਸ਼ਾਹ ਤੋਂ ਆਰੰਭ ਹੋ ਕੇ ਅਤੇ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਨੌਵੀਂ ਪਾਤਸ਼ਾਹੀ ਸਾਹਿਬ ਉੱਥੇ ਜਾ ਕੇ ਸਮਾਪਤ ਹੋਵੇਗਾ। ਐਦਾਂ ਹੀ ਗੁਰੂ ਖਾਲਸੇ ਪੰਥ ਦੇ ਆਹ ਘੋੜਿਆਂ ਨੂੰ ਦੇਖੋ, ਆਹ ਸ਼ਹੀਦਾਂ ਦੇ ਪਹਿਰੇ ਪੂਰੇ ਜਾਹੋ ਜਲਾਲ ਦੇ ਨਾਲ ਇਹ ਨਗਰ ਕੀਰਤਨ ਵਿੱਚ ਗੁਰੂ ਖਾਲਸੇ ਪੰਥ ਦਾ ਅੱਗੇ ਗੱਦੀ ਵਾਲਾ ਘੋੜਾ ਗੁਰੂ ਗੋਬਿੰਦ ਪਾਤਸ਼ਾਹ ਦਾ। ਮਹਾਰਾਜ ਦੇ ਬਚਨ ਸੀਗੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਸੀਗੇ, ਕਹਿੰਦੇ ਮਹਾਰਾਜ ਜੀ ਆਪਾਂ ਕਦੋਂ ਆਵਾਂਗੇ ਇਸ ਧਰਤੀ ਤੇ ਜੋ ਕਿੱਲਾ ਛੱਡ ਕੇ ਚੱਲੇ ਸੀਗੇ। ਤੇ ਮਹਾਰਾਜ ਕਹਿੰਦੇ ਸੀਗੇ ਬਾਬਾ ਅਜੀਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਅਜੀਤ ਸਿੰਘ ਨੂੰ ਕਹਿੰਦੇ, ਜਦੋਂ ਆਪਣਾ ਖਾਲਸਾ ਪੰਥ ਮਹੱਲੇ ਚੜ੍ਹਿਆ ਕਰੇਗਾ, ਅਸੀਂ ਅੱਗੇ ਹੋ ਕੇ ਅਗਵਾਈ ਕਰਿਆ।
ਸਤਿ ਸ੍ਰੀ ਅਕਾਲ।
ਤੁਮ ਸਰਨਾਈ ਆਇਆ ਠਾਕੁਰ, ਤੁਮ ਸਰਨਾਈ ਆਇਆ।
ਤੁਮ ਸਰਨਾਈ ਆਇਆ ਠਾਕੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਦੇ ਸਾਜਨਾ ਦਿਵਸ ਤੇ ਸਮੂਹ ਪੰਜਾਬੀਆਂ ਨੂੰ ਤੇ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਇਸੇ ਸਬੰਧ ਦੇ ਵਿੱਚ ਵਿਸਾਖੀ ਦੇ ਪੁਰਬ ਤੇ ਤੇ ਖਾਲਸੇ ਦੇ ਸਾਜਨਾ ਦਿਵਸ ਤੇ ਜਲੰਧਰ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਤੋਂ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਜਲੰਧਰ ਦੇ ਵੱਖ-ਵੱਖ ਰੂਟਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਨੌਵੀਂ ਪਾਤਸ਼ਾਹੀ ਜਲੰਧਰ ਵਿਖੇ ਸਮਾਪਤ ਹੋਵੇਗਾ। ਜਿਹੜਾ ਸਥਾਨ ਤੁਸੀਂ ਦੇਖ ਰਹੇ ਹੋ, ਜਿੱਥੋਂ ਇਹ ਇਤਿਹਾਸਿਕ ਨਗਰ ਕੀਰਤਨ ਸ਼ੁਰੂ ਹੋ ਰਿਹਾ, ਇਹ ਛੇਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ ਆ।
ਸਹਸ ਪਦ ਬਿਮਲ ਨਾਨਕ ਏਕ ਪਦ ਗਲ ਬਿਨ।
ਕੋਸ਼ਿਸ਼ ਕਰਾਂਗੇ ਆਉਣ ਵਾਲੇ ਵਲੌਗ ਦੇ ਵਿੱਚ ਇਸ ਸਥਾਨ ਬਾਰੇ ਵੀ ਜਲਦੀ ਪੂਰੀ ਗੱਲਬਾਤ ਕੀਤੀ ਜਾਵੇ ਕਿ ਕਿਵੇਂ ਮਹਾਰਾਜ ਇੱਥੇ ਆਏ। ਉਹਨਾਂ ਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਪਾਵਨ ਪਵਿੱਤਰ ਸਥਾਨ ਹੈ। ਬਹੁਤ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਹਰ ਰੋਜ਼, ਸਵੇਰੇ ਸ਼ਾਮ ਦੋਵੇਂ ਟਾਈਮ ਕੀਰਤਨ ਚੱਲਦੇ ਨੇ, ਪ੍ਰੋਗਰਾਮ ਹੁੰਦੇ ਨੇ। ਸੋ ਜਲਦੀ ਹੀ ਇਸ ਤੇ ਵੀ ਵੀਡੀਓ ਬਣਾਵਾਂਗੇ। ਸੋ ਅੱਜ ਦੀ ਵੀਡੀਓ ਜਿਹੜੀ ਹੈ ਉਹ ਖਾਲਸਾ ਦੇ ਸਾਜਨਾ ਦਿਵਸ ਤੇ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ ਆ, ਸੋ ਵੱਖ-ਵੱਖ ਰੂਟਾਂ ਤੋਂ ਹੁੰਦਾ ਹੋਇਆ ਜਿਹੜਾ ਨੌਵੇਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਸਮਾਪਤ ਹੋਵੇਗਾ। ਤੁਸੀਂ ਬਣੇ ਰਹੋ ਐਂਡ ਤੱਕ ਵਲੌਗ ਨਾਲ ਤੇ ਆਓ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਹਾਂ ਨਗਰ ਕੀਰਤਨ ਦੇ।
ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸਾ ਦੁਨੀਆ ਤੇ ਕੋਈ ਗੁਰੂ ਨਹੀਂ ਹੋਇਆ ਜਿਹੜਾ ਗੁਰੂ ਦੇ ਰੂਪ ਵਿੱਚ ਖਾਲਸੇ ਪੰਥ ਦੀ ਸਿਰਜਣਾ ਕਰੇ ਤੇ ਚੇਲੇ ਦੇ ਰੂਪ ਵਿੱਚ ਆਪ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੇ। ਤੇ ਪੰਜਾਂ ਪਿਆਰਿਆਂ ਸਿੰਘਾਂ ਸਾਹਿਬਾਨਾਂ ਨੇ ਪੰਜ ਸੀਸ ਭੇਟ ਦੇ ਕਰਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਇਹ ਅੰਮ੍ਰਿਤ ਸੌਖਾ ਨਹੀਂ ਮਿਲਿਆ। ਗੁਰੂ ਕਲਗੀਧਰ ਪਿਤਾ ਜੀ ਨੇ ਇਹ ਅੰਮ੍ਰਿਤ ਦੀ ਫੀਸ, ਸਾਰਾ ਸਰਬੰਸ ਆਪਣੇ ਚਾਰੇ ਸਾਹਿਬਜ਼ਾਦੇ, ਚਾਰ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਬਾਬਾ
ਪੂਰੀਆਂ ਸੇਵਾ ਕਰ ਰਹੀਆਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਹੈਂ। ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਸੈਂਡਵਿਚ ਵੀ ਵਰਤਾਏ ਜਾ ਰਹੇ ਆ ਤੇ ਨਾਲ ਠੰਡੇ ਦਾ ਵੀ ਪੂਰਾ ਪ੍ਰਬੰਧ ਹੈ।
ਸੈਂਡਵਿਚ ਮੈਨੂੰ ਦੱਸੋ ਕਿੱਥੇ, ਮੈਂ ਲੈ ਕੇ ਆਵਾਂ।
ਆਹ ਦੇਖੋ, ਦੇਖੋ ਵੀਰ ਦੇ ਕੋਲ, ਤੁਸੀਂ ਉੱਥੇ ਮਾੜਾ ਜਿਹਾ ਕੈਮਰਾ ਵੀ ਮਾਰ ਕੇ ਦਿਖਾਓ, ਦੇਖੋ ਇਹ ਸੈਂਡਵਿਚ ਵਰਤਾ ਰਹੇ ਨੇ, ਨਾਲ ਠੰਡਾ ਵੀ।
ਮੈਂ ਲੈ ਆਵਾਂ ਆਪਣੇ ਲਈ, ਤੇਰਾ ਕੋਈ ਨਹੀਂ।
ਦਵੋ, ਦਵੋ ਬਾਬਾ ਜੀ, ਦਵੋ।
ਉਹ ਤੇ ਉਹ ਬੰਦਾ ਹੁਣ ਤੇ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਭਾਜੀ, ਇਹ ਸੰਗਤ ਦੇ ਧੱਕੇ ਜਿਹੜੇ ਆ, ਕਰਮਾਂ ਦੇ ਨਾਲ ਮਿਲਦੇ ਨੇ।
ਉਹ ਰੋਕ ਨਹੀਂ ਰਹੇ ਨਾ ਗੱਡੀ, ਪਹਿਲਾਂ ਵੀ ਲੇਟ ਆ ਕੰਮ।
ਹੌਲੀ ਹੌਲੀ ਮਾੜਾ ਮਾੜਾ, ਮਾੜਾ ਮਾੜਾ ਚੱਲਦੇ ਜਾ ਰਹੇ ਹੌਲੀ।
ਹਾਂ।
ਗੋਬਿੰਦ ਸਿੰਘ ਜੀ, ਵਾਹੋ ਵਾਹੋ।
ਭਾਜੀ, ਜਿਹੜਾ ਸਾਡਾ ਇਹ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਨਾ, ਇਹ ਵਿਸਾਖੀ ਦਾ ਜਿਹੜਾ ਨਗਰ ਕੀਰਤਨ ਅੱਜ ਨਿਕਲਿਆ ਨਾ, ਇਹ ਪਹਿਲੀ ਵਾਰ ਨਿਕਲਿਆ। ਪਹਿਲਾਂ ਇਸ ਰੂਟ ਦੇ ਉੱਪਰੋਂ ਕਦੇ ਵੀ ਨਗਰ ਕੀਰਤਨ, ਇੰਨਾ ਵੱਡਾ ਰੂਟ ਤੋਂ ਨਗਰ ਕੀਰਤਨ ਨਹੀਂ ਕੱਢਿਆ ਗਿਆ। ਇਹ ਪਹਿਲੀ ਵਾਰ ਪ੍ਰਬੰਧਕਾਂ ਨੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਲੈ ਕੇ 120 ਫੁੱਟੀ ਰੋਡ ਤੋਂ ਘੁੰਮਦਿਆਂ ਹੋਇਆਂ ਅੱਗੋਂ ਇਹਨਾਂ ਨੇ ਗੁਰੂ ਨਾਨਕ ਮਿਸ਼ਨ ਚੌਂਕ ਪਹੁੰਚਣਾ, ਵਾਇਆ ਇੱਥੋਂ ਨਕੋਦਰ ਚੌਂਕ ਵੱਲ ਦੀ। ਨਕੋਦਰ ਚੌਂਕ ਤੋਂ ਗੁਰੂ ਨਾਨਕ ਮਿਸ਼ਨ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ ਤੋਂ ਮਾਡਲ ਟਾਊਨ, ਮਾਡਲ ਟਾਊਨ ਤੋਂ ਗੁਰੂ ਤੇਗ ਬਹਾਦਰ ਨਗਰ, ਨੌਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਤੇ ਨਗਰ ਕੀਰਤਨ ਜਿਹੜਾ ਨਾ ਸਮਾਪਤ ਹੋਣਾ ਹੈ।
ਪਾਣੀ ਚਾਹੀਦਾ ਜੇ। ਸਿੰਘ ਸਾਹਿਬ, ਜਲ ਸੇਵਾ। ਇਧਰੋਂ ਆ ਵੀ ਜਲ ਸੇਵਾ।
ਭਾਜੀ, ਤੁਸੀਂ ਜਲ ਦੀ ਸੇਵਾ ਕਰੋ।
ਫੜ ਲਓ।
ਗੁਰੂ ਘਰ ਦੇ ਮੁੱਖ ਸੇਵਾਦਾਰ ਨੇ ਲੱਕੀ ਭਾਜੀ ਸਾਡੇ, ਸੇਵਾ ਨਿਭਾਈ ਜਾ ਰਹੀ ਹੈ ਫੁੱਲਾਂ ਦੀ। ਲੱਕੀ ਭਾਜੀ, ਕੁਝ ਕਹਿਣਾ ਚਾਹੋਗੇ? ਨਹੀਂ, ਬਸ।
ਬਾਬਾ ਜੀ, ਇਹ ਤਾਂ ਫਿਰ ਰਾਤ ਨੂੰ ਲੇਟ ਬਹੁਤ ਹੋ ਜਾਊਗਾ।
ਹਾਂਜੀ, ਇਹ ਰਾਤ ਨੂੰ ਲੇਟ ਤਾਂ ਹੋ ਹੀ ਜਾਣਾ ਕਾਫੀ, ਕਿਉਂਕਿ
4 ਵਜੇ ਹੁਣ ਤੁਰੇ ਆ ਇਹ।
ਹਾਂਜੀ।
ਤੇ ਜਿਹੜਾ ਐਡਾ ਲੰਬਾ ਰੂਟ ਆ ਇਹ, ਇਹ ਪੂਰਾ ਕਰਦੇ ਕਰਦੇ ਮੈਨੂੰ ਲੱਗਦਾ 11 ਵੱਜ ਜਾਣੇ, 10-11 ਵੱਜ ਜਾਣੇ।
10-11 ਵੱਜ ਜਾਣੇ, ਕਿਉਂਕਿ 5:30 ਜੇ ਟਾਈਮ ਦੇਖਿਆ ਜਾਵੇ, ਇਹ ਹਜੇ 120 ਫੁੱਟੀ ਰੋਡ ਵੀ ਕ੍ਰੋਸ ਨਹੀਂ ਹੋਇਆ ਪੂਰਾ।
ਹਾਂ, ਚਲੋ ਫਿਰ ਬਾਬਾ ਜੀ, ਚੱਲੀਏ, ਕੁਛ ਲੰਗਰ ਪ੍ਰਸ਼ਾਦਾ ਛਕ ਕੇ ਆਈਏ ਉੱਥੇ।
ਹਾਂਜੀ, ਹਾਂਜੀ, ਲੰਗਰ ਤੁਹਾਨੂੰ ਪ੍ਰਸ਼ਾਦ ਵੀ ਖਵਾਉਂਦੇ ਆ, ਆਜੋ। ਤੇ ਸੰਗਤਾਂ ਸੇਵਾ ਕਰ ਰਹੀਆਂ ਨੇ, ਪੂਰਾ ਪ੍ਰਸ਼ਾਦਾ ਪਾਣੀ ਹੈਗਾ ਆ।
ਲੈ, ਮੈਂ ਕਿਹਾ ਹਰੇਕ ਦੁਕਾਨ ਦੇ ਮੂਹਰੇ ਲੰਗਰ ਲੱਗਾ ਹੋਇਆ, ਹਰੇਕ ਦੁਕਾਨ ਦੇ।
ਪਤਾ ਜਦੋਂ ਆਪਾਂ ਉਹ ਗਏ ਸੀਗੇ ਇੱਧਰ ਊਨੇ ਵੱਲ ਨੂੰ,
ਹਾਂਜੀ,
ਆਪਣੇ ਅਨੰਦਪੁਰ ਸਾਹਿਬ ਨੂੰ ਊਨੇ ਵੱਲ ਦੀ ਸਾਈਡ ਤੋਂ, ਉਧਰ ਕਿਤੇ ਵੀ ਕੋਈ ਲੰਗਰ ਹੈ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ, ਉਸ ਜਗ੍ਹਾ ਤੇ ਕੋਈ ਨਾ।
ਦੇਖ ਲਓ, ਸਿਰਫ ਪੰਜਾਬ ਦੇ ਜਦੋਂ ਏਰੀਆ 'ਚ ਸੀਗੇ ਉੱਥੇ ਲੰਗਰ ਸੀਗੇ।
ਹਾਂ, ਜਿੰਨਾ ਪੰਜਾਬ ਦਾ ਏਰੀਆ ਹੁੰਦਾ ਉੱਥੇ ਹੀ ਲੰਗਰ ਮੋਸਟਲੀ ਹੁੰਦਾ ਆ।
ਹਾਂ
ਬਾਹਰਲੇ ਏਰੀਏ 'ਚ ਥੋੜ੍ਹਾ ਜਿਹਾ ਚੱਲ ਜਾਓ ਤੇ ਉਹਨਾਂ 'ਚ ਕਹਿ ਸਕਦੇ ਜਾਂ ਲੰਗਰ ਦੀ ਭਾਵਨਾ ਘੱਟ ਆ।
ਹਾਂ।
ਤੂੰ ਦੁੱਖ ਭੰਜਨ, ਤੂੰ ਸੁਖ ਦਾਤਾ, ਤੂੰ ਹੀ।
ਓ ਸਤਿ ਸ੍ਰੀ ਅਕਾਲ। ਚਲਿਏ ਬਾਬਾ ਜੀ ਅੱਗੇ।
ਹਾਂਜੀ ਹਾਂਜੀ, ਮਹਾਂਪੁਰਸ਼ੋ ਆਇਓ, ਹੌਲੀ ਹੌਲੀ ਚੱਲੀ ਚੱਲੀਏ ਅੱਗੇ ਨਾਲ ਨਾਲ।
ਹੋਰ
ਕੀਰਤਨ ਹੌਲੀ ਹੌਲੀ ਅੱਗੇ ਅੱਗੇ ਵੱਧ ਰਿਹਾ ਆ। ਤੇ
ਸੰਗਤਾਂ ਦਾ ਜਲੌ ਵੱਧਦਾ ਜਾ ਰਿਹਾ।
ਮੌਸਮ ਵੀ ਜਿਹੜਾ ਆ ਹੁਣ ਉਹ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਜਾ ਰਿਹਾ, ਹਵਾ ਚੱਲ ਪਈ ਹੈ। ਮਹਾਰਾਜ ਵੀ ਕਹਿੰਦੇ ਆ ਕਿ ਸੰਗਤਾਂ ਨੂੰ ਗਰਮੀ ਨਾ ਲੱਗੇ ਤੇ ਮੈਂ ਠੰਡਾ ਕਰ ਦਿਆਂ ਜਿਹੜਾ ਹਵਾ ਚਲਾ ਦਿਆਂ, ਤੇ ਹਵਾ ਬਹੁਤ ਸੋਹਣੀ ਚੱਲਦੀ ਹੈ।
ਹਾਂ, ਗਰਮੀ ਅੱਜ ਸੀਗੀ ਵੀ ਬਹੁਤ।
ਅੱਜ ਗਰਮੀ ਸੀਗੀ ਦੁਪਹਿਰ ਵੇਲੇ, ਜਦੋਂ ਨਗਰ ਕੀਰਤਨ ਪਹਿਲਾਂ ਆਰੰਭਤਾ ਹੋ ਰਹੀ ਸੀ ਉਦੋਂ ਬਹੁਤ ਗਰਮੀ ਸੀ, ਪਰ ਹੁਣ ਤਾਂ ਮਹਾਰਾਜ ਨੇ ਕਿਰਪਾ ਕੀਤੀ, ਬਹੁਤ ਵਧੀਆ ਹੋ ਗਿਆ ਮੌਸਮ।
ਹਾਂ,
ਆ ਜਾਓ ਫਿਰ, ਬਲੌਗ ਵੱਧਦਾ ਜਾ ਰਿਹਾ ਹੌਲੀ ਹੌਲੀ ਅੱਗੇ ਨਾਲ ਨਾਲ।
ਖਾਲਸੇ ਦੀ ਦੇਗ ਤੇ, ਖਾਲਸੇ ਕੀ ਦੇਗ ਤੇ।
ਫਤਿਹ।
ਹਾਂਜੀ ਭਾਜੀ, ਚੱਲੀਏ ਅੱਗੇ, ਆ ਜਾਓ ਆ ਜਾਓ।
ਚੱਲੀਏ ਭਾਜੀ, ਚੱਲੀਏ ਚੱਲੀਏ ਅੱਗੇ।
ਆਪਣਾ ਨਾਮ ਜਪਾਇਆ। ਸਿਮਰਤ ਆਨੰਦ ਅਨੰਤਾ ਜੀ ਅਮਰ।
ਲੱਭ ਗਿਆ, ਮੈਂ ਉਹੀ ਚੱਕਣ ਗਿਆ ਸੀ, ਉਹ ਬਹੁਤ ਪਿੱਛੇ ਡਿੱਗ ਪਿਆ ਸੀ। ਉਹ ਚੈੱਕ ਕਰਦੇ ਹੁਣ ਘਰ ਜਾ ਕੇ।
ਚਲੀਏ ਬਾਬਾ ਜੀ ਫਿਰ?
ਹਾਂਜੀ ਬਾਬਾ ਜੀ।
ਚਲੀਏ ਆਪਾਂ।
ਵਧੀਆ ਰਿਹਾ, ਬਹੁਤ ਵਧੀਆ ਨਗਰ ਕੀਰਤਨ ਸੀਗਾ।
ਧੰਨਵਾਦ ਹੈ ਸਾਰਿਆਂ ਦਾ ਜਿਨ੍ਹਾਂ ਨੇ ਇਹ ਪਿਛਲੇ ਬਲੌਗਾਂ ਨੂੰ ਵੀ ਇੰਨਾ ਪਿਆਰ ਦਿੱਤਾ ਤੇ ਅੱਜ ਦਾ ਵੀ ਜਿਹੜਾ ਬਲੌਗ ਇੱਥੇ ਤੱਕ ਦੇਖਿਆ। ਇਦਾਂ ਹੀ ਗਾਂਹ ਤੋਂ ਪਿਆਰ ਬਣਾਈ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।